ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਤੇ ਵੀਰ ਕੋਲ ਇੱਕ ਹੀ ਮੱਝ ਆ, ਵਪਾਰ ਦਾ ਕੰਮ ਕਰਦਾ, ਜ਼ਿਆਦਾ ਨਹੀਂ ਕਰਦਾ, ਇੱਕ ਦੋ ਲਿਆਉਂਦਾ ਵਾ ਤੇ ਕਦੇ ਕਦਾਈ ਵੇਚਦਾ ਵਾ, ਬਹੁਤਾ ਕੋਈ ਪੱਕਾ ਵਪਾਰ ਨਹੀਂ ਕਰਦਾ ਵੀਰ। ਅੱਜ ਵੀਰ ਨੇ ਇੱਕ ਝੋਟੀ ਸੇਲ ਕਰਨੀ ਆ, ਤਾਜੀ ਸੂਈ ਆ, ਬਿਲਕੁਲ ਚੰਗੀ ਸੋਹਣੀ ਸੁਨੱਖੀ ਆ ਜੀ। ਤੇ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਝੋਟੀ ਦੀ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਜੀ। ਤੇ ਆਪਣਾ ਵਪਾਰ ਦਾ ਕੰਮ ਹੈ ਜੀ?
ਨਹੀਂ ਨਹੀਂ, ਆਪਾਂ ਕਰਦੇ ਇੱਕ ਅੱਧੀ ਲਿਆ ਕੇ ਵੇਚੀ ਦੀ ਬਿਆਲੇ, ਉਹ ਮਹੀਨੇ ਦੋ ਮਹੀਨੇ ਕਿਤੇ ਲਿਆ ਕੇ ਉਧਰ ਆਉਂਦੇ ਆ ਉਹਦਾ ਆਪਣਾ ਮਸ਼ੀਨ ਦਾ ਨਹੀਂ ਟਾਈਮ ਲੱਗਦਾ ਤੇ ਕਣਕ ਝੋਨੇ ਜੀ।
ਕਦੇ ਕਦਾਈ ਲਿਆਉਨੇ ਆ। ਠੀਕ ਹੈ, ਠੀਕ ਹੈ। ਉਦਾਂ ਕੰਮ ਹੈ।
ਆਹ ਤਾਂ ਹੁਣ ਮਸ਼ੀਨ ਰਿਪੇਅਰ ਕਰਨੀ, ਫੇਰ ਹੁਣ ਝੋਨੇ ਦਾ ਮਸ਼ੀਨ ਚੱਲਣਾ, ਹੁਣ ਮੈਂ ਕਿਹਾ ਚੱਲ ਇੱਕ ਆ ਗਈ, ਚੱਲ ਘਰ ਦੀ ਝੋਟੀ ਵੇਚਣੀ ਹੈ, ਮੈਂ ਦੇ ਦੀ ਮੈਂ।
ਤੇ ਹੁਣ ਹੁਣ ਇਹ ਆ ਕਿ ਮਜਬੂਰੀ ਦਾ ਕਰਕੇ ਵੇਚਣੀ ਆ ਕਿ ਝੋਨਾ ਪੱਕਣ ਡਿਆ ਵਾ ਤੇ ਤੁਸੀਂ ਮਸ਼ੀਨ ਵੱਲ ਹੋ ਜਾਣਾ, ਇਹਦੀ ਸਾਂਭ ਨਹੀਂ ਹੋਣੀ, ਹਨਾ?
ਹਾਂ ਹਾਂ, ਮਜਬੂਰੀ ਵਿੱਚ ਝੋਨਾ, ਹਾਂਜੀ ਹਾਂਜੀ, ਹਾਂ ਹਾਂ, ਬਸ ਬਸ ਇਸੇ ਕਰਕੇ।
ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਪਿੰਡ ਭਿੰਡਰ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ, ਠੀਕ ਹੈ ਜੀ। ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਮੇਰਾ ਹਰਜਿੰਦਰ ਸਿੰਘ।
ਠੀਕ ਆ। ਫੋਨ ਨੰਬਰ ਦੱਸ ਦਿਓ ਜੀ।
ਪਚਾਨਵੇਂ ਨੌ ਛੱਬੀ ਚੌਦਾਂ ਛੇ ਸੋਲਾਂ।
ਠੀਕ ਹੈ ਜੀ। ਇਹ ਪਿੰਡ ਕਿੱਥੇ ਕੁ ਪੈ ਜਾਂਦਾ ਵੀਰ ਜੀ?
ਇਹ ਮੇਨ ਅੰਮ੍ਰਿਤਸਰੋਂ ਜਲੰਧਰ ਰੋਡ ਤੇ ਰਈਏ ਲਾਗੇ, ਰਈਏ ਖਿਲਚੀ ਨੂੰ ਜਗਾਏ।
ਠੀਕ ਹੈ ਜੀ, ਠੀਕ ਆ। ਤੇ ਇਹ ਮੱਝ ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਝੋਟੀ ਸੂਈ ਘਰ ਦੀ ਹੈ ਇਹ।
ਦੂਜੇ ਸੂਏ ਸੂਈ ਆ।
ਹਾਂਜੀ,
ਤੇ ਬੱਚਾ ਕੀ ਆ ਜੀ ਮਗਰ?
ਮਗਰਾ ਕੱਟੀ ਆ ਜੀ, ਪਿਓਰ ਮੋਹਰਾ ਦੀ ਨਸਲ, ਟੀਕਾ ਲਾਇਆ ਨੂੰ।
ਠੀਕ ਹੈ ਜੀ, ਕੱਟੀ ਬੜੀ ਸੋਹਣੀ ਆ। ਤੇ ਦਿਨ ਕਿੰਨੇ ਕੁ ਹੋ ਗਏ ਆ ਜੀ?
ਛੇ ਦਿਨ ਹੋਏ ਅੱਜ।
ਛੇ ਦਿਨ ਹੋ ਗਏ ਆ। ਤੇ ਕਿੰਨਾ ਇਸ ਟਾਈਮ ਤੇ ਦੁੱਧ ਜੀ ਇਹਦੇ ਕੋਲ?
ਬੋਲਾ ਭਾਜੀ ਇਹ ਦਸ ਲੀਟਰ ਹੋਊਗਾ।
ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੋ ਤਾਂ ਅਸੀਂ ਤੇਰਾਂ ਚੌਦਾਂ ਲੀਟਰ ਚੋਇਆ ਛੇ ਦੋਵੇ।
ਠੀਕ ਆ
ਹੁਣ ਸੇਵਾ ਦੇ ਆ, ਸੇਵਾ ਕਰਾਂਗੇ ਭਾਵੇਂ ਚੌਦਾਂ ਚੋਲੋ, ਭਾਵੇਂ ਨਾ ਕਰਾਂਗੇ ਭਾਵੇਂ ਸੱਤ ਅੱਠ ਚੋਲੋ, ਗੱਲ ਤਾਂ ਸੇਵਾ ਦੀ ਆ।
ਜੀ। ਜੀ ਜੀ। ਬਾਕੀ ਸੋ ਹਾਂਜੀ ਹਾਂਜੀ ਜੀ।
ਵੰਡ ਚੰਗਾ ਪਵੇ, ਖਲ ਚੰਗੀ ਬਣੇ ਦੀ ਪਵੇ, ਉਹ ਪਾਈਦੀ ਆ।
ਸਿੰਗ ਵੀ ਬੜਾ ਸੋਹਣਾ, ਫੇਸ ਵੀ ਬੜੀ ਚੰਗੀ ਕੁਆਲਿਟੀ ਦਾ ਇਹਦਾ, ਤੇ ਬਾਕੀ ਬੇਲ ਵੀ ਕਾਫੀ ਲੰਮੀ ਆ, ਵੱਡੀ ਆ, ਪਿੱਠ ਪੁੜੇ ਦੀ ਚੌੜੀ ਆ। ਤੋਰ ਦੋ ਵੀਰ ਜੀ ਇੱਕ ਨਾ ਖੋਲ ਕੇ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਹੀ ਸੋਹਣੀ ਆ ਕੁਆਲਿਟੀ ਝੋਟੀ ਦੀ, ਚੈੱਕ ਕਰੋ।
ਠੰਡੀ ਸੀਲ, ਕੋਈ ਇਹੋ ਜਿਹੀ ਗੱਲ ਨਹੀਂ ਜਿੱਥੇ ਮਰਜ਼ੀ ਦੇਖ ਲਓ।
ਆਹ ਵੇਖੋ ਜੀ, ਹਵਾਨਾ ਚੈੱਕ ਕਰੋ, ਬੜਾ ਸੋਹਣਾ ਜੀ ਇਹਦਾ। ਥਣ ਬੜੇ ਸੋਹਣੇ ਗੈਪ ਤੇ ਲੱਗੇ ਆ ਪੂਰੇ। ਆਹ
ਥਾਣ ਭੂਰ ਛੱਟੇ ਦੀ ਆ ਗਰੰਟੀ, ਕੋਈ ਭੂਰ ਨਹੀਂ, ਕੋਈ ਪੋਲੀ ਰੂੰ ਵਰਗੀ ਠੰਡੀ ਸੀਲ।
ਠੀਕ ਆ। ਕਢਾ ਦੇ ਵੀਰ, ਇੱਕ ਗੇੜਾ ਹੋਰ ਕਢਾ ਦੇ ਥੋੜਾ, ਕੋਈ ਨਾ। ਬਾਕੀ ਚੌੜੀ ਆ, ਚੰਗਾ ਵਜਨ ਆ ਜੀ ਝੋਟੀ ਦਾ। ਵੇਖੋ, ਕਰੋ ਚੈੱਕ ਜੀ, ਗਿੱਠ ਗਿੱਠ ਧਰਤੀ ਬਹਾ ਦੇ ਜੇ ਕਿਤੇ ਕੱਚੇ ਥਾਂ ਤੇ ਲੈ ਜਾਈਏ ਇਹਨੂੰ। ਆਹ ਵੇਖੋ, ਲੈ ਜਾਓ, ਤੋਰੋ ਤੋਰੋ। ਉਦਾਂ ਹੀ ਫੜੀ ਫਿਰਦਾ ਵੀਰ, ਬਾਕੀ ਇਹ ਨਹੀਂ ਕਿ ਐਵੇਂ ਰੱਸਾ ਪਾਇਆ ਨਹੀਂ, ਕੋਈ ਸੰਗਲ ਨਹੀਂ ਪਾਇਆ, ਸੰਗਲ ਲਾ ਕੇ ਉਦਾਂ ਹੀ ਤੋਰਤੀ ਵੀਰ ਨੇ। ਆਹ ਵੇਖੋ, ਇੱਥੇ ਕੁ ਰੱਖ ਮੜੀ।
ਆਹ ਵੇਖੋ, ਮੋੜ ਲਿਆ ਵੀਰ, ਮੋੜ ਲਿਆ। ਬਾਕੀ ਇਹ ਹੈ ਕਿ ਲ- ਤੋਰਨ ਦਾ ਦੋਰੇ ਮਤਲਬ ਇਹ ਹੈ ਕਿ ਚੰਗੀ ਤਰ੍ਹਾਂ ਵੀਰ ਭੈਣ ਭਰਾ ਚੰਗੀ ਤਰ੍ਹਾਂ ਵੇਖ ਲੈਣ ਵੀ ਸੋਹਣੀ ਆ, ਫੱਬਦੀ ਆ। ਬਾਕੀ ਪਿੱਠ ਪੁੜੇ ਦੀ ਚੰਗੀ ਚੌੜੀ ਆ ਜੀ।
ਬਾਕੀ ਪੱਠੇ ਵਾਲੀ ਗੱਲ ਘੱਟ ਆ ਜੀ ਆਪਣਾ ਤੇਰਾ ਬਈ।
ਠੀਕ ਆ। ਆਹ ਵੇਖੋ ਜੀ, ਥਣ ਬਹੁਤ ਹੀ ਚੰਗਾ ਲੱਗਾ ਕਰਮਾਂ ਵਾਲੀ ਨੂੰ।
ਆ ਜਾ ਇਧਰ।
ਵੇਖੋ, ਕਰੋ ਚੈੱਕ ਜੀ। ਵੀਰ ਜੀ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਭਾਜੀ ਜਿੰਨੇ ਖਾਣੀ ਬਸ ਦੋ ਡੰਗ ਚੋਲੇ, ਚਾਰ ਡੰਗ ਚੋਲੇ।
ਠੀਕ ਆ।
ਠੀਕ ਆ, ਥਾਣਾ ਗਾਲ ਲੈਣਾ ਗਾੜ, ਮਗਰ ਨਾ ਮਗਰ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਤੇ ਕੋਈ ਭੂਰ ਨਹੀਂ, ਕੋਈ ਘਰੂਟ ਨਹੀਂ।
ਠੀਕ ਆ, ਪੋਲੀ ਚੋਣ ਜਾਣ ਹੈ।
ਠੰਡੀ ਹਾਂ, ਚੋਣ ਚ ਬੋਲੀ ਪੂਰੀ।
ਠੀਕ ਹੈ, ਤੇ ਮੁੱਲ ਵੀਰ ਜੀ ਕਿੰਨਾ ਕਰਦੇ ਆ?
ਮੁੱਲ ਜੇ ਕਿਸੇ ਚੰਗੇ ਵਪਾਰੀ ਕੋ ਹੋਵੇ, ਕਿਸੇ ਨੇ ਲੱਖ ਮੰਗਣਾ, ਕਿਸੇ ਨੇ ਕਿੰਨਾ, ਆਪਾਂ ਪਚਾਨਵੇਂ ਹਜ਼ਾਰ ਮੁੱਲ ਕਰਦੇ ਆ।
ਠੀਕ ਆ, ਛੋੜ ਕਿੰਨੀ ਕਰ ਦੋਗੇ?
ਛੋੜ ਕਰ ਦਾਂਗੇ ਹੁਣ ਜਾਂ ਹਜ਼ਾਰ ਖੰਡ ਹੀ ਹੋਰ ਕਰ ਲਾਂਗੇ।
ਠੀਕ ਆ, ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ।
ਹਾਂਜੀ ਹਾਂਜੀ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਲੋ ਗੱਲਬਾਤ ਹੋ ਗਈ ਨੇ ਪੰਜ, ਠੀਕ ਹੈ ਯਾਰ।
ਠੀਕ ਹੈ ਜੀ, ਇੱਕ ਹੀ ਵੀਰ ਨੇ ਕਰਨੀ ਆ ਸੇਲ। ਝੋਟੀ ਚੰਗੀ ਆ, ਸੋਹਣੀ ਸੁਨੱਖੀ ਆ, ਫੱਬ ਦੀ ਪੂਰੀ ਆ, ਤਾਂ ਆ ਕੇ ਸੂਈ ਸੁਆਈ ਹੈਗੀ ਆ ਜੀ ਆਪਣੀ, ਚੋ ਕੇ ਦੋ ਟਾਈਮ ਤਸੱਲੀ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।